ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਮੇਰੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਕਿ ਮੇਰੇ ਜੋ ਸਰੋਤੇ ਹਨ ਉਹ ਠੀਕ ਠਾਕ ਹੋਣਗੇ ਔਰ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇਗਾ। ਅੱਜ ਆਪਾਂ ਅੱਜ ਵੀਡੀਓ ਲੈ ਕੇ ਆਏ ਹਾਂ ਜੀ ਪੜ੍ਹਾਈ ਦੇ ਤੌਰ ਤੇ। ਦੇਖੋ, ਹੁਣ ਬੱਚਿਆਂ ਦੇ ਪੇਪਰ ਨੇੜੇ ਆ ਰਹੇ ਹਨ, ਉਹਨਾਂ ਨੂੰ ਨੌਲੇਜ ਵੀ ਹੋਣੀ ਚਾਹੀਦੀ ਹੈ ਪੰਜਾਬੀ ਵਿਆਕਰਨ ਦੀ। ਵਿਆਕਰਨ ਦੇ ਵਿੱਚ ਜੋ ਵੀ ਚੀਜ਼ਾਂ ਆਉਂਦੀਆਂ ਹਨ ਉਹ ਦੇਖੋ ਦੂਰ ਤੱਕ ਚੱਲਦੀਆਂ ਹਨ। ਇਹ ਨਹੀਂ ਵੀ ਹੈਗਾ ਵੀ ਸਾਨੂੰ ਅੱਠਵੀਂ ਦਸਵੀਂ ਤੱਕ ਹੀ ਇਹ ਸੀਮਤ ਹਨ। ਇੱਥੋਂ ਤੱਕ ਕਿ ਪੰਜਾਬੀ ਦਾ ਜੋ ਸਬਜੈਕਟ ਹੈਗਾ ਉਹ ਤਾਂ ਤੁਹਾਡਾ ਬੀ ਏ ਫਾਈਨਲ ਤੱਕ ਵੀ ਚੱਲਦਾ ਹੈ। ਉਸ ਤੋਂ ਬਾਅਦ ਵੀ ਕਿਸੇ ਨੇ ਐਮ ਏ ਕਰਨੀ ਹੈ, ਉਸ ਦੇ ਵਿੱਚ ਵੀ ਵਿਆਕਰਨ ਦੀ ਬਹੁਤ ਜ਼ਰੂਰਤ ਪੈਂਦੀ ਹੈ। ਜੇ ਆਪਾਂ ਨੂੰ ਸ਼ੁਰੂ ਤੋਂ ਹੀ ਵਿਆਕਰਨ ਦੀ ਨੌਲੇਜ ਹੋਏਗੀ ਤਾਂ ਵਿਆਕਰਨ ਹੀ ਇੱਕ ਐਸਾ ਸ਼ਬਦ ਹੈ, ਗ੍ਰਾਮਰ ਜਿਸ ਨੂੰ ਕਹਿੰਦੇ ਆਪਾਂ, ਪੂਰੇ ਬਟਾ ਪੂਰੇ ਨੰਬਰ ਦਵਾ ਦਿੰਦਾ ਹੈ। ਹੋਰ ਚਾਹੇ ਪੰਜਾਬੀ ਦੇ ਵਿੱਚ ਆਪਣਾ ਲਿਖਣ ਦੇ ਵਿੱਚ ਕੋਈ ਗਲਤੀ ਕੀਤੀ ਹੋਵੇ ਤਾਂ ਉਹਦੇ ਨੰਬਰ ਕੱਟੇ ਜਾਂਦੇ ਨੇ, ਲੇਕਿਨ ਜੋ ਵਿਆਕਰਨ ਹੈ, ਜੋ ਉਸਦਾ ਆਪਾਂ ਅਰਥ ਸਹੀ ਲਿਖਦੇ ਹਾਂ ਤਾਂ ਉਹ ਆਪਾਂ ਨੂੰ ਪੂਰੇ ਬਟਾ ਪੂਰੇ ਨੰਬਰ ਦਵਾਉਂਦਾ ਹੈ। ਅੱਧ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹ ਤੁਹਾਨੂੰ ਦੱਸਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਬਹੁਤੇ ਸ਼ਬਦਾਂ ਦੀ ਥਾਂ 'ਤੇ ਇੱਕ ਸ਼ਬਦ ਹੁੰਦਾ ਵੀ ਜਿਹੜਾ ਜ਼ਿਆਦਾ ਸ਼ਬਦ ਲਿਖਣ ਦੀ ਬਜਾਏ ਆਪਾਂ ਨੂੰ ਜੇ ਇੱਕ ਛੋਟਾ ਸ਼ਬਦ ਮਿਲ ਜਾਵੇ ਤਾਂ ਉਸਦੇ ਨਾਲ ਇਹ ਹੋ ਜਾਂਦਾ ਵੀ ਨਾਲੇ ਆਪਾਂ ਕਹਿੰਦੇ ਨੇ ਸ਼ੋਰਟ ਸ਼ੋਰਟਕੱਟ ਲਿਖ ਲਓ, ਸ਼ੋਰਟਕੱਟ ਲਿਖ ਲਓ, ਉਹ ਸ਼ੋਰਟਕੱਟ ਹੀ ਲਿਖਿਆ ਜਾਂਦਾ ਵੀ ਉਹ ਮਤਲਬ ਉਹਦਾ ਨਿਚੋੜ ਕੱਢ ਕੇ ਚੀਜ਼ ਦਾ ਲਿਖਿਆ ਜਾਂਦਾ ਹੈ। ਅੱਜ ਤੁਹਾਨੂੰ ਇੱਕ ਇੱਕ ਸ਼ਬਦ ਬੋਲਿਆ ਜਾਏਗਾ ਜਿਸ ਦੀ ਤੇ ਕਿ ਤੁਹਾਨੂੰ ਨੌਲੇਜ ਹੋਏਗੀ, ਔਰ ਉਸ ਤੋਂ ਬਾਅਦ ਤੁਹਾਨੂੰ ਲਾਸਟ ਦੇ ਵਿੱਚ ਇੱਕ ਸ਼ਬਦ ਤੁਹਾਡੇ ਸੋਚਣ ਲਈ ਦਿੱਤਾ ਜਾਏਗਾ। ਇਹ ਵੀ ਸ਼ਬਦਾਂ ਦੇ ਵਿੱਚ ਵੀ ਤੁਹਾਨੂੰ ਇੱਕ ਮਿੰਟ, ਦੋ, ਇੱਕ ਸਕਿੰਟ, ਮਿੰਟ ਮਤਲਬ ਲਾ ਲਓ ਵੀ ਤੁਹਾਨੂੰ ਦਿੱਤਾ ਜਾਏਗਾ, ਜਿਸ ਦੇ ਵਿੱਚ ਕਿ ਤੁਸੀਂ ਇਸਦਾ ਜਵਾਬ ਦੇਣਾ ਹੈ। ਅਤੇ ਪਹਿਲਾ ਸ਼ਬਦ ਹੈਗਾ ਜੀ ਜਿਹੜਾ ਜੋ ਕਿ ਮਕਾਨ ਦੀ ਉਸਾਰੀ ਕਰਦਾ ਹੈ। ਜੋ ਮਕਾਨ ਦੀ ਉਸਾਰੀ ਕਰਦਾ ਉਸ ਨੂੰ ਕੀ ਕਹਿੰਦੇ ਨੇ? ਹਾਂਜੀ, ਜੋ ਵਿਅਕਤੀ ਮਕਾਨ ਦੀ ਉਸਾਰੀ ਕਰਦਾ ਹੈ ਉਸਨੂੰ ਕਹਿੰਦੇ ਨੇ ਮਿਸਤਰੀ। ਜੋ ਕਿ ਮਕਾਨ ਦੀ ਉਸਾਰੀ ਕਰਦਾ ਉਸਨੂੰ ਕੀ ਕਹਿੰਦੇ ਨੇ? ਮਿਸਤਰੀ। ਹਾਂਜੀ, ਨੰਬਰ ਦੋ 'ਤੇ ਹੈ ਜੋ ਕਿ ਲੱਕੜ ਦਾ ਕੰਮ ਕਰਦਾ ਹੈ। ਜੋ ਵਿਅਕਤੀ ਲੱਕੜ ਦਾ ਕੰਮ ਕਰਦਾ ਉਸਨੂੰ ਕੀ ਕਹਿੰਦੇ ਨੇ?
ਹਾਂਜੀ, ਉਸ ਨੂੰ ਕੀ ਕਹਿੰਦੇ ਨੇ? ਲੱਕੜ ਦਾ ਕੰਮ ਕਰਦਾ ਹੈ ਤਰਖਾਣ। ਉਸ ਨੂੰ ਕਹਿੰਦੇ ਨੇ ਤਰਖਾਣ। ਠੀਕ ਹੈ ਜੀ। ਉਸ ਤੋਂ ਬਾਅਦ ਨੰਬਰ ਤਿੰਨ ਤੇ ਆਪਣਾ ਆਉਂਦਾ ਹੈ ਕਿ ਜਿਹੜਾ ਕਿ ਚੂੜੀਆਂ ਵੇਚਦਾ ਹੈ, ਜੋ ਵਿਅਕਤੀ ਚੂੜੀਆਂ ਵੇਚਦਾ ਉਸ ਨੂੰ ਕੀ ਕਹਿੰਦੇ ਆਪਾਂ? ਜੋ ਵਿਅਕਤੀ ਚੂੜੀਆਂ ਵੇਚਦਾ ਉਸ ਨੂੰ ਕੀ ਕਹਿੰਦੇ ਹਾਂ? ਵਣਜਾਰਾ। ਜੋ ਵਿਅਕਤੀ ਚੂੜੀਆਂ ਵੇਚਦਾ ਉਸ ਨੂੰ ਕੀ ਕਹਿੰਦੇ ਹਾਂ? ਵਣਜਾਰਾ। ਹਾਂਜੀ, ਵਣਜਾਰਾ। ਠੀਕ ਹੈ ਜੀ। ਨੰਬਰ ਤਿੰਨ ਤੇ ਆਂਦਾ ਹੈ ਕਿ ਜਿਹੜਾ ਜਿਹੜਾ ਵਿਅਕਤੀ ਜਿਹੜਾ ਦਿਲਾਂ ਦਿਲਾਂ ਦੀਆਂ ਜਾਣਦਾ ਹੈ, ਦਿਲਾਂ ਨੂੰ ਦੀਆਂ ਜਾਣਨ ਵਾਲੇ ਨੂੰ ਕੀ ਕਹਿੰਦੇ ਆ? ਜਿਹੜਾ ਆਪਣੇ ਦਿਲਾਂ ਦੀ ਜਾਣਨ ਵਾਲੇ ਨੂੰ ਆਪਾਂ ਕੀ ਕਹਿੰਦੇ ਆ? ਹਾਂਜੀ, ਦਿਲਾਂ ਦੀ ਜਾਣਨ ਵਾਲੇ ਨੂੰ ਆਪਾਂ ਕਹਿੰਦੇ ਹਾਂ ਅੰਤਰਜਾਮੀ। ਜਿਹਨੂੰ ਆਪਾਂ ਕਹਿੰਦੇ ਵੀ ਇਹ ਤਾਂ ਅੰਤਰਜਾਮੀ ਹੈ, ਮੇਰੇ ਦਿਲ ਦੀ ਗੱਲ ਬੁੱਝ ਗਿਆ, ਉਹਨੂੰ ਅੰਤਰਜਾਮੀ ਕਹਿੰਦੇ ਨੇ, ਦਿਲਾਂ ਦੀਆਂ ਜਾਣਨ ਵਾਲੇ ਨੂੰ। ਉਸ ਤੋਂ ਬਾਅਦ ਨੰਬਰ ਚਾਰ ਤੇ ਆਪਣਾ ਆਉਂਦਾ ਹੈ ਜਿੱਥੇ ਕਿ ਮੁਰਦਿਆਂ ਨੂੰ ਜਲਾਇਆ ਜਾਂਦਾ ਹੈ। ਜਿੱਥੇ ਕਿ ਮਰੇ ਹੋਏ ਵਿਅਕਤੀ ਨੂੰ ਜਲਾਇਆ ਜਾਂਦਾ ਹੈ, ਉਸ ਨੂੰ ਕੀ ਕਹਿੰਦੇ ਆ ਆਪਾਂ? ਹਾਂਜੀ, ਜਿੱਥੇ ਕਿ ਮਰੇ ਹੋਏ ਵਿਅਕਤੀ ਨੂੰ ਜਲਾਇਆ ਜਾਂਦਾ ਹੈ ਤਾਂ ਉਸ ਨੂੰ ਕਹਿੰਦੇ ਆ ਸ਼ਮਸ਼ਾਨ ਘਾਟ। ਜਿੱਥੇ ਕਿ ਮਰੇ ਹੋਏ ਵਿਅਕਤੀ ਨੂੰ ਜਲਾਇਆ ਜਾਂਦਾ ਉਸ ਨੂੰ ਕੀ ਕਹਿੰਦੇ ਹਾਂ ਆਪਾਂ? ਸ਼ਮਸ਼ਾਨ ਘਾਟ। ਹਾਂਜੀ, ਨੈਕਸਟ ਹੈਗੀ ਆ ਆਪਣੀ, ਜਿਸ ਜ਼ਮੀਨ ਦੇ ਵਿੱਚ ਫਸਲ ਨਾ ਹੋਵੇ, ਜਿਸ ਜ਼ਮੀਨ ਦੇ ਵਿੱਚ ਫਸਲ ਨਾ ਹੋਵੇ ਉਸ ਜ਼ਮੀਨ ਨੂੰ ਕੀ ਕਹਿੰਦੇ ਆਪਾਂ? ਹਾਂਜੀ, ਜਿਸ ਜ਼ਮੀਨ ਦੇ ਵਿੱਚ ਫਸਲ ਨਾ ਹੋਵੇ ਉਸ ਨੂੰ ਕਹਿੰਦੇ ਆ ਬੰਜਰ ਜ਼ਮੀਨ। ਕੀ ਕਹਿੰਦੇ ਆ ਉਸ ਨੂੰ ਅਸੀਂ? ਬੰਜਰ ਜ਼ਮੀਨ। ਕੀ ਕਹਿੰਦੇ ਹਾਂ? ਬੰਜਰ ਜ਼ਮੀਨ। ਨੈਕਸਟ ਹੈ ਜੀ, ਜੋ ਕਦੇ ਨਾ ਮਰੇ, ਜੋ ਕਦੇ ਨਾ ਮਰੇ।
ਜੋ ਕਦੇ ਨਾ ਮਰੇ, ਉਸਨੂੰ ਕੀ ਕਹਿੰਦੇ ਆਪਾਂ? ਅਮਰ। ਕੀ ਕਹਿੰਦੇ ਆ? ਅਮਰ। ਜੋ ਕਦੇ ਵੀ ਨਾ ਮਰੇ, ਉਸਨੂੰ ਕੀ ਕਹਿੰਦੇ ਹਾਂ? ਅਮਰ। ਹਾਂਜੀ, ਦੂਰ ਦੀ ਸੋਚਣ ਵਾਲਾ। ਦੂਰ ਦੀ ਸੋਚਣ ਵਾਲਾ। ਦੂਰ ਦੀ ਸੋਚਣ ਵਾਲੇ ਦਾ ਮਤਲਬ ਕੀ ਹੁੰਦਾ? ਦੂਰ ਅੰਦੇਸ਼ੀ। ਦੂਰ ਦੀ ਸੋਚਣ ਵਾਲੇ ਨੂੰ ਕੀ ਕਹਿੰਦੇ ਆਪਾਂ? ਦੂਰ ਅੰਦੇਸ਼ੀ। ਹਾਂਜੀ, ਨੈਕਸਟ ਹੈਗਾ, ਜਿਸ ਬੱਚੇ ਦਾ ਜਨਮ ਪਹਿਲਾਂ ਹੋਇਆ ਹੋਵੇ, ਜਿਸ ਬੱਚੇ ਦਾ ਜਨਮ ਸਭ ਤੋਂ ਪਹਿਲਾਂ ਹੋਇਆ ਹੋਵੇ, ਉਸ ਨੂੰ ਕੀ ਕਹਿੰਦੇ ਆ? ਹਾਂਜੀ, ਜਿਸ ਬੱਚੇ ਦਾ ਜਨਮ ਸਭ ਤੋਂ ਪਹਿਲਾਂ ਹੋਇਆ ਹੋਵੇ, ਉਸ ਨੂੰ ਕੀ ਕਹਿੰਦੇ ਆ? ਜੇਠਾ। ਜੇਠਾ ਜਾਂ ਪਲੇਠਾ। ਜਿਸ ਬੱਚੇ ਦਾ ਜਨਮ ਸਭ ਤੋਂ ਪਹਿਲਾਂ ਹੋਇਆ ਹੋਵੇ, ਉਸ ਨੂੰ ਕਹਿੰਦੇ ਆ ਜੇਠਾ ਜਾਂ ਪਲੇਠਾ। ਹਾਂਜੀ, ਅੱਗੇ ਆ ਗਿਆ ਜੀ, ਜਿਹੜਾ ਲੋਹੇ ਦਾ ਕੰਮ ਕਰਦਾ ਹੋਵੇ। ਜਿਹੜਾ ਲੋਹੇ ਦਾ ਕੰਮ ਕਰਦਾ ਹੋਵੇ, ਉਸਨੂੰ ਕਹਿੰਦੇ ਆਪਾਂ? ਦੱਸੋ ਦੱਸੋ, ਸ਼ਾਬਾਸ਼। ਕੋਈ ਬਜ਼ੁਰਗ ਬੰਦਾ ਵੀ ਬੁੱਝ ਸਕਦਾ ਜੀ, ਬੱਚੇ ਬੁੱਝ ਸਕਦੇ ਨੇ। ਇਹ ਤਾਂ ਆਮ ਪੜ੍ਹਾਈ ਹੈ, ਕਲਾਸਾਂ ਦੇ ਵਿੱਚ ਵੀ ਟੀਚਰ ਕਰਾਉਂਦੇ ਨੇਗੇ, ਅਸੀਂ ਵੀ ਕਰਾਉਂਦੇ ਆਏ ਹਾਂ। ਮੈਂ ਵੀ ਪੰਜਾਬੀ ਦਾ ਸਬਜੈਕਟ ਦਸਵੀਂ ਕਲਾਸ ਦਾ ਲੈਂਦੀ ਹੁੰਦੀ ਸੀ, ਉਹ ਵਿਆਕਰਨ ਦੇ ਵਿੱਚ ਸਾਰਾ ਕੁਛ ਆਉਂਦਾ ਹੈ। ਹਾਂਜੀ, ਉਸਨੂੰ ਕਹਿੰਦੇ ਨੇ ਲੁਹਾਰ। ਲੋਹੇ ਦਾ ਕੰਮ ਕਰਨ ਵਾਲੇ ਕੀ ਕਹਿੰਦੇ ਨੇ? ਲੁਹਾਰ। ਹਾਂਜੀ, ਹੁਣ ਆਹ ਇੱਕ ਅਸੀਂ ਲਾਸਟ ਤੁਹਾਨੂੰ ਬੋਲਣ ਲੱਗੇ ਹਾਂ, ਇਹਦਾ ਤੁਸੀਂ ਤੁਸੀਂ ਦੱਸਣਾ ਵੀ ਇਹਦੇ ਵਿੱਚ ਉਸਨੂੰ ਕੀ ਕਹਿੰਦੇ ਆ ਆਪਾਂ। ਜਿਹੜਾ ਬਾਹਲੀਆਂ ਗੱਲਾਂ ਮਾਰਦਾ ਹੋਵੇ। ਜਿਹੜਾ ਬਾਹਲੀਆਂ ਗੱਲਾਂ ਮਾਰਦਾ ਹੋਵੇ।
ਹਾਂਜੀ, ਇਸ ਦਾ ਮੀਨਿੰਗ ਜਿਹੜਾ ਹੈਗਾ ਤੁਸੀਂ ਦੱਸਣਾ ਹੈ, ਇਸ ਨੂੰ ਤੁਸੀਂ ਬੁੱਝਣਾ ਹੈ। ਠੀਕ ਹੈ ਜੀ। ਇਹ ਬਹੁ ਆਰਥਿਕ ਸ਼ਬਦ, ਇਹਨਾਂ ਨੂੰ ਬਹੁ ਅਰਥ ਕਹਿੰਦੇ ਨੇ, ਜਿਹੜੇ ਕਿ ਬਹੁਤੇ ਸ਼ਬਦਾਂ ਦੀ ਥਾਂ ਤੇ ਇੱਕ ਸ਼ਬਦ ਵਰਤਿਆ ਜਾਂਦਾ ਹੈ, ਤੇ ਉਸ ਲਈ ਇਸ ਇਸ ਤਰ੍ਹਾਂ ਆਪਾਂ ਬੋਲ ਕੇ ਇੱਕ ਸ਼ਬਦ ਦੀ ਵਰਤੋਂ ਕਰਕੇ ਸਾਰਿਆਂ ਦਾ ਨਿਚੋੜ ਕੱਢ ਲੈਂਦੇ ਹਾਂ। ਤੇ ਇਹਨੂੰ ਬੜੇ ਧਿਆਨ ਨਾਲ ਸਭ ਨੇ ਯਾਦ ਕਰਨਾ ਹੈ। ਤੇ ਜੋ ਵੀ ਮਤਲਬ ਪੇਰੈਂਟਸ ਪੜ੍ਹੇ ਲਿਖੇ ਨੇ, ਬੱਚਿਆਂ ਨੂੰ ਘਰੇ ਪੜ੍ਹਾਉਂਦੇ ਨੇ, ਛੋਟੇ ਬੱਚਿਆਂ ਨੂੰ, ਵੱਡੇ ਬੱਚਿਆਂ ਨੂੰ, ਚਲੋ ਵੱਡੇ ਤਾਂ ਨਹੀਂ ਪੜ੍ਹਦੇ, ਵੱਡਿਆਂ ਨੂੰ ਖੁਦ ਵੀ ਨੌਲੇਜ ਹੋਣੀ ਚਾਹੀਦੀ ਹੈ, ਬੁੱਕ ਦੇ ਵਿੱਚੋਂ ਦੇਖ ਕੇ ਪੜ੍ਹ ਸਕਦੇ ਨੇ ਉਹ। ਤੇ ਛੋਟੇ ਬੱਚਿਆਂ ਨੂੰ ਜਦੋਂ ਤੁਸੀਂ ਆਪਾਂ ਗੱਲਾਂ ਗੱਲਾਂ ਦੇ ਵਿੱਚ ਵੀ ਇਹ ਗੱਲਾਂ ਬੋਲ ਕੇ ਸਮਝਾ ਸਕਦੇ ਆ, ਖੇਡ ਖੇਡ ਦੇ ਵਿੱਚ ਵੀ ਬੱਚੇ ਜਿਹੜੇ ਨੇਗੇ ਇਹ ਸਾਰਾ ਕੁਛ ਜਾਣ ਸਕਦੇ ਨੇ ਜੀ। ਤੇ ਅੱਜ ਦੀ ਵੀਡੀਓ ਸਾਡੀ ਜਿਹੜੀ ਸੀਗੀ ਇੰਨੀ ਕੁ ਹੀ ਸੀ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਆਪਾਂ ਜਾਣਕਾਰੀ ਦੇਣੀ ਸੀ ਜੀ ਵੀ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ ਜਿਹੜਾ ਹੈਗਾ ਕਿਸ ਤਰ੍ਹਾਂ ਵਰਤਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।